ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਆ 8427019817। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਾਜ਼ੀਆਂ ਸੂਈਆਂ ਸਵਾਈਆਂ ਵਹਿੜਾਂ ਦਿਖਾਉਣ ਜਾ ਰਹੇ ਹਾਂ। ਇਹ ਫੋਰ ਸੇਲ ਆ, ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਬਚੱਤਰ ਸਿੰਘ ਆ ਜੀ।
ਠੀਕ ਹੈ ਜੀ।
ਜ਼ਿਲ੍ਹਾ ਮਲੇਰਕੋਟਲਾ ਜੀ, ਪਿੰਡ ਮੁਬਾਰਕਪੁਰ ਚੂੰਘਾ ਜੀ।
ਪਿੰਡ ਮੁਬਾਰਕਪੁਰ ਚੂੰਘਾ।
ਹਾਂ, ਜ਼ਿਲ੍ਹਾ ਮਲੇਰਕੋਟਲਾ।
ਠੀਕ ਹੈ ਜੀ। ਬਾਈ ਦਾ ਮੋਬਾਈਲ ਨੰਬਰ ਆ 8872367635, 8872366635। ਤੇ ਜਿਹੜੇ ਆਪਾਂ ਵਹਿੜਾਂ ਦੇਖ ਰਹੇ ਹਾਂ ਜੀ, ਜਿਹੜੀ ਆ ਪਹਿਲੇ ਨੰਬਰ ਤੇ ਵਹਿੜ ਦੇਖ ਰਹੇ ਹਾਂ, ਕਿੰਨਵੇਂ ਸੂਏ ਜੀ ਇਹ?
ਇਹ ਦੂਜੇ ਸੂਏ ਵੀਰੇ, ਸੁਬਾਹ ਸੂਈ ਆ।
ਸੁਬਾਹ ਸੂਈ ਆ। ਜੇਰ ਵਗੈਰਾ
ਹਾਂ, ਮਗਰ ਵੱਛੀ ਆ, ਜੇਰ ਆ ਪਈ ਆ, ਜੇਰ ਵੀਰੋ ਆ ਪਈ ਆ, ਪੈ ਗਈ ਸਾਰੀ।
ਜੇ ਤੁਸੀਂ ਦੇਖ ਲਓ, ਜੇਰ ਵਗੈਰਾ ਡਨ ਹੈ, ਪਿੱਛੇ ਫੀਮੇਲ ਹੈ।
ਹਾਂ ਜੀ ਹੈ।
ਠੀਕ।
ਹਾਂ, ਚੋਣ ਚਵਾ ਦੀ ਪੂਰੀ ਠੰਡੀ ਆ ਜੀ।
ਚੋਣ ਚਵਾ ਦੀ ਕਿਵੇਂ ਜੀ? ਠੀਕ ਹੈ, ਤੁਸੀਂ ਐਂ ਦੇਖ ਸਕਦੇ ਹੋ ਫਿਟਿੰਗ ਵਾਲੇ ਦੇ ਵਿੱਚ।
ਤੜਕਿਓ ਤੜਕਿਓ 3-4 ਕਿਲੋ ਦੁੱਧ ਕੱਢ ਵੀ ਦਿੱਤਾ।
ਠੀਕ ਹੈ ਜੀ।
ਹਾਂ,
ਐਂ ਤੁਸੀਂ ਦੇਖ ਸਕਦੇ ਹੋ ਗਰਮੀਆਂ ਦਾ ਤੋਹਫੇ ਹੈ ਜੀ ਜਮਾ। ਐਨ ਇੱਕ ਨੰਬਰ ਫਿਟਿੰਗ ਵਾਲੇ ਲੇਵੇ ਦੇ ਵਿੱਚ ਆ ਗਈ, ਤੁਸੀਂ ਦੇਖ ਸਕਦੇ ਹੋ ਐਨ ਕੰਪੈਕਟ ਲੇਵੇ ਦੇ ਥਣ ਹਵਾਨਾ ਇੱਕ ਨੰਬਰ ਲੱਗਿਆ ਹੋਇਆ। ਠੀਕ ਹੈ ਜੀ, ਮੋੜ ਲਿਓ। ਕੁਆਲਿਟੀ ਵਗੈਰਾ ਤੁਸੀਂ ਦੇਖ ਸਕਦੇ ਹੋ, ਐਨ ਇੱਕ ਨੰਬਰ ਤੁਸੀਂ ਦੇਖ ਸਕਦੇ ਹੋ। ਇਹ ਕੀ ਰਿਕਾਰਡ ਰਿਹਾ ਜੀ ਇਹਦਾ?
ਪਿਛਲੇ ਸੂਏ ਵੀਰੇ ਦਿੱਤਾ ਨੇ 15 ਕਿਲੋ ਦੁੱਧ ਵੀਰੇ, ਐਤਕੀ 16-17 ਦੇ ਦੂਗੀ।
ਠੀਕ, ਐਤਕੀ ਜਾਣੀ ਕਹਿਣਾ ਭਾਵ 16 ਤੋਂ 17 ਦੀ ਉਮੀਦ ਹੈ।
ਹਾਂ, ਦੇ ਦੂਗੀ, 15 ਮੰਨ ਕੇ ਲੈ ਕੇ ਜਾਇਓ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਤਾਂ ਪਿੱਛੇ ਜਰਸੀ ਵੱਛੀ ਹੈਗੀ ਜੀ।
ਹਾਂ
ਠੀਕ ਹੈ ਜੀ, ਇਹਦਾ ਮੁੱਲ ਕੀ ਕਰਦੇ ਆਪਾਂ?
ਇਹਦਾ ਮੁੱਲ ਵੀਰੇ 65,000 ਰੁਪਇਆ, ਮਾਨ ਤਾਨ ਹੋ ਜਾਊਗਾ।
ਮਾਣ ਤਾਣ ਹੋ ਜਾਊਗਾ ਜੀ? ਠੀਕ ਹੈ ਜੀ। ਜਿਹੜੀ ਆਪਾਂ ਦੂਜੇ ਨੰਬਰ ਤੇ ਦੇਖ ਰਹੇ ਹਾਂ ਜੀ।
ਦੂਜੇ ਪਲੂਣ ਵੱਛੀ ਆ ਵੀਰੇ, 6 ਦੰਦ ਦਾ, ਮਗਰ ਵੱਛਾ ਵੀਰੇ, ਦੁੱਧ ਹੈਗਾ 10-11 ਕਿਲੋ ਤਿਆਰ।
ਠੀਕ ਹੈ ਜੀ। 6 ਦੰਦ ਹੈ। ਠੀਕ ਹੈ ਜੀ। 10-11 ਕਿਲੋ ਦੁੱਧ ਤਿਆਰ ਹੈ ਨੈਟ।
ਹਾਂ,
ਤੋਰੋ ਬਾਹਰ ਨੂੰ ਜੀ। ਸੂਈ ਨੂੰ ਕਿੰਨੇ ਦਿਨ ਹੋਏ ਜੀ ਇਹਨੂੰ?
ਸੂਈ ਨੂੰ ਅੱਜ ਛੇਵਾਂ ਦਿਨ ਆ ਜੀ।
ਠੀਕ ਹੈ ਜੀ।
ਹਾਂ, 11-12 ਕਿਲੋ ਬੋਲੀ ਤਿਆਰ ਆ,
ਵੀ ਲੇਵਾ ਵਗੈਰਾ ਤੁਸੀਂ। ਠੀਕ ਹੈ ਜੀ। ਤੇ ਲੇਵਾ ਵਗੈਰਾ ਚੋਣ ਚਵਾ ਦੀ ਕਿਵੇਂ ਹੈ ਜੀ?
ਚੋਂ ਚਵਾ ਦੀ ਹੋਣੀ।
ਠੀਕ ਹੈ ਜੀ। ਤਾਂ ਤੁਸੀਂ ਦੇਖ ਸਕਦੇ ਹੋ ਐਨ ਥਣ ਵਗੈਰਾ ਤੁਸੀਂ ਦੇਖ ਸਕਦੇ ਹੋ, ਸੋਹਣੇ ਮੁੱਠੀ ਵਾਲਾ ਥਣ ਲੱਗਿਆ, ਚਾਹੇ ਹੱਥੀਂ ਚਵਾਈ ਕਰੋ ਚਾਹੇ ਮਸ਼ੀਨੀ ਕਰੋ, ਇੱਕ ਨੰਬਰ। ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖੋ ਦੋਨਾਂ ਦੀ ਲਾਜਵਾਬ ਆ। ਠੀਕ ਹੈ ਜੀ। ਦੇਖ ਲਓ,
ਖਿਆਲ ਹੀ ਮਾਰ ਰਹੀ ਹੈ ਚਾਰੇ ਥਣਾਂ ਚੋਂ ਇਹ ਤਾਂ। ਲੈ ਹਾਂ, ਇਹ ਤਾਂ ਖਿਆਲ ਹੀ ਆ ਰਿਹਾ ਸੀ।
ਕੋਈ ਭੂਰ ਸਰਲਾ ਨਹੀਂ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਤੇ ਜਿਹੜੀ ਦੂਜੇ ਨੰਬਰ ਤੇ ਇਹਦਾ ਆਪਾਂ ਮੁੱਲ ਕੀ ਕਰਦੇ ਹਾਂ ਜੀ?
ਮੁੱਲ ਵੀਰੇ ਦਾ 55,000 ਰੁਪਿਆ ਜੀ।
ਠੀਕ ਹੈ ਜੀ।
ਹਾਂ, ਮਾਨ ਤਾਨ ਹੋ ਜੂ, ਮਾੜੀ ਔਲ ਕਰਦੀ ਆ ਉਹ, ਚਲੋ ਉਹੋ ਜਿਹਾ ਆਪਾਂ ਰੇਟ ਕਰ ਲਾਂਗੇ।
ਤੇ ਮਾਨਤਾ ਇਹਦੀ ਵੀ ਜੀ ਜੀ। ਤਾਂ ਇੱਕ ਵਾਰ ਐਡਰੈਸ ਕਨਫਰਮ ਕਰਾ ਦਿਓ ਜੀ।
ਹਾਂ ਹਾਂ, ਪਿੰਡ ਮੁਬਾਰਕਪੁਰ ਚੂੰਘਾ ਵੀਰੇ, ਜ਼ਿਲ੍ਹਾ ਮਲੇਰਕੋਟਲਾ।
ਜ਼ਿਲ੍ਹਾ ਮਲੇਰਕੋਟਲਾ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।
ਠੀਕ ਹੈ।